ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਪਹਿਲਾਂ ਆਪਾਂ ਬੇਨਤੀ ਕਰਦੇ ਹਾਂ ਜੀ, ਚੱਲਦੀ ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਛੋਟਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇੰਨਾ ਕੰਮ ਤੁਸੀਂ ਜ਼ਰੂਰ ਕਰ ਜਿਓ ਜੀ ਜਾਂਦੇ ਜਾਂਦੇ, ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰਦਿਆ ਕਰੋ, ਬਾਅਦ 'ਚ ਤੁਸੀਂ ਭੁੱਲ ਜਾਂਦੇ ਹੋ। ਤੇ ਕਈ ਵਾਰ ਵੀਡੀਓ ਨਹੀਂ ਚੰਗੀ ਲੱਗਦੀ, ਡਿਸਲਾਈਕ ਕਰ ਜਿਆ ਕਰੋ, ਕੋਈ ਗੱਲ ਨਹੀਂ, ਪਰ ਕਰਕੇ ਜ਼ਰੂਰ ਜਾਇਆ ਕਰੋ, ਇਹ ਆਪਣੀ ਰਿਕੁਐਸਟ ਹੈ। ਤੇ ਇੱਧਰ ਆਪਣੀ ਮੱਟੋ ਸੂ ਪਈ ਹੈ ਜੀ। ਇੱਕ ਮੱਝ ਆਪਣੀ ਪਹਿਲਾਂ ਸੂਈ ਸੀ, ਉਹ ਆਪਾਂ ਵੇਚਤੀ ਆ, ਮਹੀਨਾ ਕੁ ਹੋ ਗਿਆ। ਤੇ ਇਹ ਵੀ ਸੂਣ ਵਾਲੀ ਸੀ, ਹੁਣ ਇਹ ਸੂ ਪਈ ਆ, ਅੱਜ ਰਾਤ ਦਾ ਡੇਢ ਵੱਜ ਗਿਆ। ਤੇ ਗੇੜੇ 'ਚ ਤਾਂ ਇਹ ਅੱਠ ਕੁ ਵਜੇ ਲੈਣ ਲੱਗ ਗਈ ਸੀ, ਤੇ ਚਲੋ ਅਸੀਂ ਨਿਗਾਹ ਰੱਖੀ ਫਿਰ ਇਹਦੀ। ਤੇ ਫਿਰ ਬਾਰਾਂ ਕੁ ਵਜੇ ਤੱਕ ਗੇੜੇ 'ਚ ਲਈ ਗਈ, ਬੈਠ ਗਈ, ਉੱਠ ਗਈ। ਤੇ ਬਾਰਾਂ ਸਾਢੇ ਬਾਰਾਂ ਵਜੇ ਫਿਰ ਇਹਦੇ ਉਹ ਪਾਣੀ ਆਉਂਦਾ ਹੁੰਦਾ ਜਿਹੜਾ, ਮਸ਼ਕ ਜਿਹੀ ਆ ਗਈ ਸੀਗੀ। ਤੇ ਫਿਰ ਇਹ ਡਰ ਗਈ ਵਿਚਾਰੀ, ਪਹਿਲਾਂ ਨਾ ਹਜੇ ਕੱਟੀ ਤੇ ਇਹ ਬੈਠੇ ਨਾ ਫਿਰ ਡਰਦੀ। ਤੇ ਫਿਰ ਚੱਲ ਅਸੀਂ ਅੰਦਰ ਜਾ ਕੇ ਬੈਠ ਗਏ ਤੇ ਅਸੀਂ ਆਖਿਆ ਚਲੋ ਬੈਠ ਜੂਗੀ ਹੈ ਨਾ, ਇੰਨੇ ਨਾਲ ਪਾਸੇ ਹੋ ਜਾਂਦੇ ਹਾਂ, ਸੁੱਕਾ ਸੱਕਾ ਜਿਹਾ ਕਰਕੇ ਇਹਦੇ ਥੱਲੇ। ਤੇ ਪਹਿਲਾਂ ਕਈ ਦਿਨ ਹੋ ਗਏ ਸਾਨੂੰ ਨਿਗਾਹ ਰੱਖਦਿਆਂ ਨੂੰ, ਤੇ ਸਾਡੇ ਅੰਦਰ ਬੈਠੇ ਬੈਠੇ ਵੀਹ ਕੁ ਮਿੰਟ 'ਚ ਆਪੇ ਸੂ ਪਈ ਆ ਇਹ। ਤੇ ਹੁਣ ਇਹਨੂੰ ਸਾਨੂੰ ਰਿੰਗਣ ਦੀ ਆਵਾਜ਼ ਸੁਣੀ, ਮੈਂ ਕਿਹਾ ਲੈ ਮੱਝ ਰਿੰਗ ਪਈ ਤੇ ਸੂ ਪਈ ਹੋਊਗੀ ਪੱਕਾ। ਜਦ ਅਸੀਂ ਭੱਜ ਕੇ ਗਏ ਤੇ ਇਹ ਸੂਈ ਬੈਠੀ ਸਾਡੇ ਆਉਂਦਿਆਂ ਨੂੰ। ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਸੂ ਪਈ ਆ ਜੀ, ਤੰਦਰੁਸਤ ਆ ਕਟਰੂ ਵੀ ਤੇ ਝੋਟੀ ਵੀ ਹੈ ਨਾ। ਮਹਾਰਾਜ ਹੀ ਹੁੰਦਾ ਸਭ ਦਾ ਥਾਵੀਂ ਥਾਵੀਂ, ਜਾਨਵਰ ਲਾ ਲਓ, ਕੋਈ ਵੀ ਇਨਸਾਨ ਲਾ ਲਓ, ਪੱਤੇ ਪੱਤੇ ਦੇ ਵਿੱਚ ਮਹਾਰਾਜ ਹੀ ਵੱਸਦਾ ਹੈ ਨਾ। ਤੇ ਸਭ ਦੀ ਨਿਗਾਹ, ਆਪਾਂ ਨੂੰ ਤਾਂ ਆਪਦਾ ਆਪਦਾ ਫਿਕਰ ਹੈ, ਉਹਨੂੰ ਸਭ ਦਾ ਫਿਕਰ ਹੈ ਨਾ। ਤੇ ਸਾਨੂੰ ਕਿੰਨੇ ਦਿਨ ਹੋ ਗਏ ਸੀ ਨਿਗਾਹ ਰੱਖਦਿਆਂ ਨੂੰ, ਤੇ ਹੁਣ ਸੂ ਆਪੇ ਪਈ ਹੈ ਇਹ, ਦੇਖੋ ਤੁਸੀਂ। ਤੇ ਵਧੀਆ ਤੰਦਰੁਸਤ ਆ ਨਾਲੇ। ਤੇ ਵੀਹਾਂ ਕੁ ਮਿੰਟਾਂ 'ਚ ਸੂ ਪਈ ਆ, ਪਹਿਲਣ ਹੀ ਸੀਗੀ ਨਾਲੇ। ਪਹਿਲਾਂ ਪਹਿਲਣ ਪਸ਼ੂ ਦਾ ਡਰ ਜਿਹਾ ਹੁੰਦਾ ਹੈ ਨਾ ਵੀ ਚਲੋ ਨਿਗਾਹ ਆਪਾਂ ਵੱਧ ਰੱਖਦੇ ਹਾਂ ਪਹਿਲਣ ਪਸ਼ੂ ਦੀ, ਜ਼ੋਰ ਜ਼ਾਰ ਨਾ ਲੱਗ ਜੇ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਆਪੇ ਸੂ ਪਈ ਹੈ। ਤੇ ਧੰਨਵਾਦ ਆ ਮਹਾਰਾਜ ਦਾ, ਦੁੱਧ ਦੀ ਦਾਤ ਦਿੱਤੀ ਹੈ ਨਾ, ਸਭ ਨੂੰ ਦੇਵੇ ਵਾਹਿਗੁਰੂ। ਤੇ ਦਿੱਤਾ ਜੀ ਕੱਟਾ ਇਹਨੇ, ਪਹਿਲਾਂ ਵਾਲੀ ਮੱਝ ਨੇ ਵੀ ਕੱਟਾ ਹੀ ਦਿੱਤਾ ਸੀਗਾ, ਤੇ ਉਹ ਵੀ ਕੱਟਾ ਬਹੁਤ ਸੋਹਣਾ ਸੀਗਾ। ਤੇ ਇਹਦਾ ਵੀ ਹੁਣ ਆਪਾਂ ਨਾਂ ਰੱਖਾਂਗੇ ਜੀ, ਤੁਸੀਂ ਦੱਸਿਓ ਸਾਨੂੰ ਕੀ ਨਾਂ ਰੱਖੀਏ। ਉਹਦਾ ਨਾਮ ਆਪਾਂ ਸਾਜਨ ਰੱਖਿਆ ਸੀ, ਉਹ ਨਾਂ ਆਪਦਾ ਜਾਣ ਵੀ ਗਿਆ ਸੀ, ਵੀਹ ਬਾਈ ਦਿਨਾਂ ਦਾ ਹੋ ਗਿਆ ਸੀ ਜਦੋਂ ਮੱਝ ਵੇਚੀ ਹੈ। ਤੇ ਕਿਉਂਕਿ ਮੈਂ ਨਾ ਤੁਰਦੀ ਫਿਰਦੀ ਕਟਰੂ ਦਾ ਨਾਮ ਲੈਣ ਲੱਗ ਜਾਂਦੀ ਹਾਂ, ਤੇ ਫਿਰ ਪਸ਼ੂ ਨੂੰ ਸੂਝ ਹੀ ਆ ਜਾਂਦੀ ਹੈ ਨਾ, ਜੇ ਤੁਰਦੇ ਫਿਰਦੇ ਬੁਲਾਉਂਦੇ ਰਹੀਏ ਨਾ ਪਸ਼ੂ ਨੂੰ, ਤੇ ਪਸ਼ੂ ਨੂੰ ਐ ਪੂਰਾ ਐਕਟਿਵ ਜਿਹਾ ਹੋ ਜਾਂਦਾ ਪਸ਼ੂ ਜਾਣੀ, ਤੇ ਨਹੀਂ ਸੁੰਨਾ ਜਿਹਾ ਹੋ ਕੇ ਖੜ੍ਹਾ ਰਹਿੰਦਾ ਪਸ਼ੂ। ਤੇ ਮੈਂ ਨਾਂ ਰੱਖ ਲੈਂਦੀ ਹੁੰਦੀ ਹਰੇਕ ਪਸ਼ੂ ਦਾ। ਇਹਦਾ ਨਾਮ ਮੱਟੋ ਸੀਗਾ, ਇਹਦੀ ਮਾਂ ਦਾ ਜਿਹੜੀ ਸੂਈ ਆ ਹੁਣ। ਤੇ ਇਹਦਾ ਨਾਮ ਤੁਸੀਂ ਦੱਸਿਓ ਕੀ ਰੱਖੀਏ। ਉਹਦਾ ਨਾਮ ਆਪਾਂ ਸਾਜਨ ਰੱਖਿਆ ਸੀ ਜਿਹੜਾ ਵੇਚਤਾ, ਤੇ ਉਹਦਾ ਮੈਨੂੰ ਬਹੁਤ ਪਿਆਰ ਆਉਂਦਾ ਸੀ, ਮੈਨੂੰ ਮੱਝ ਦਾ ਨਹੀਂ ਆਉਂਦਾ ਸੀ, ਜਿਹਦੇ ਵਿੱਚ ਹੀ ਆ ਕੱਟੇ ਦਾ ਬਾਹਲਾ ਪਿਆਰ ਆਉਂਦਾ ਸੀ। ਜਾ ਕੇ ਉਹਨਾਂ ਨੇ ਨਾ ਜੀਅ ਨਹੀਂ ਲਾਇਆ ਮਾਂ ਪੁੱਤਾਂ ਨੇ।
ਅਤੇ ਦੋ ਤਿੰਨ ਦਿਨ ਉਹਨੇ ਪੱਠੇ ਨਹੀਂ ਖਾਧੇ ਮੱਝ ਨੇ, ਫਿਰ ਵਿਚਾਰੇ ਫੋਨ ਲਾਇਆ ਕਰਨ। ਅਤੇ ਫਿਰ ਇੱਧਰੋਂ ਦਾਣਾ ਵੀ ਲੈ ਕੇ ਗਏ, ਉਹਨਾਂ ਨੇ ਦਾਣਾ ਵੀ ਬਦਲ ਕੇ ਦੇਖਿਆ ਵੀ ਕਿਤੇ ਦਾਣੇ ਦਾ ਨਾ ਕਰਦੀ ਹੋਵੇ। ਅਤੇ ਫਿਰ ਹੁਣ ਜਾ ਕੇ ਉਹਨੇ ਕਈ ਦਿਨਾਂ 'ਚ ਜੀਅ ਲਾਇਆ, ਉਹ ਵੀ ਬੰਦਿਆਂ ਤੋਂ ਥੋੜ੍ਹਾ ਡਰਦੀ ਸੀਗੀ। ਅਤੇ ਕਹਿੰਦੇ ਆਂਟੀ ਜਦੋਂ ਸਾਡੀ ਮੰਮੀ ਆ ਜਾਂਦੀ ਹੈ ਪੱਠੇ ਖਾਣ ਲੱਗ ਜਾਂਦੀ ਹੈ, ਨਹੀਂ ਛੱਡ ਕੇ ਖੜ੍ਹ ਜਾਂਦੀ ਹੈ। ਅਤੇ ਹੁਣ ਹੌਲੀ ਹੌਲੀ ਕਰਕੇ ਉਹਨੇ ਜੀਅ ਲਾਇਆ। ਅਤੇ ਜੇ ਪਸ਼ੂਆਂ ਨੂੰ ਆਪਾਂ ਪਿਆਰ ਕਰਦੇ ਹਾਂ ਨਾ, ਤਾਂ ਪਸ਼ੂਆਂ ਦਾ ਵੀ ਪਿਆਰ ਆਪਣੇ 'ਚ ਪੈ ਜਾਂਦਾ। ਅਤੇ ਕਿਉਂਕਿ ਹੁਣ ਜੇ ਆਪਾਂ ਪਸ਼ੂ ਨੂੰ ਪਸ਼ੂ ਹੀ ਸਮਝੀ ਜਾਵਾਂਗੇ, ਫਿਰ ਉਹ ਵਿਚਾਰਾ ਖੜ੍ਹਾ ਰਹਿੰਦਾ ਇੱਕ ਖੂੰਜੇ ਲੱਗ ਕੇ, ਹੈ ਨਾ। ਅਤੇ ਮੈਨੂੰ ਨਹੀਂ, ਮੈਨੂੰ ਐਂ ਹੁੰਦਾ ਵੀ ਇਹਨਾਂ ਨੂੰ ਵਿਚਾਰਿਆਂ ਨੇ ਇਹਨਾਂ 'ਚ ਵੀ ਜਾਨ ਹੈ। ਸਾਡੇ ਚੇਤਨ ਬਾਹਲਾ ਕਰਦਾ ਹੁੰਦਾ ਮੱਝਾਂ ਦਾ। ਅਸੀਂ ਕੋਈ ਵੀ ਚੀਜ਼ ਲਿਆਉਂਦੇ ਖਾਣ ਪੀਣ ਵਾਲੀ ਅਤੇ ਇੱਕ ਇੱਕ ਇਹਨਾਂ ਨੂੰ ਦੇ ਕੇ ਜਾਂਦਾ ਉਹ, ਕੋਈ ਵੀ ਚੀਜ਼ ਹੁੰਦੀ, ਮੰਮਾ ਮੈਂ ਉਹਨਾਂ ਨੂੰ ਦੇ ਕੇ ਆਉਣਾ ਪਸ਼ੂਆਂ ਨੂੰ ਇੱਕ ਇੱਕ, ਉਹ ਵੀ ਵਿਚਾਰੇ ਖਾ ਲੈਣਗੇ। ਅਤੇ ਉਹ ਵੀ ਬਾਹਲਾ ਕਰਦਾ ਜਾਨਵਰਾਂ ਦਾ। ਅਤੇ ਕੁੱਤਾ ਰੱਖਿਆ, ਉਹਦਾ ਵੀ ਬਹੁਤ ਕਰਦਾ ਉਹ। ਅਤੇ ਉੱਦਾਂ ਹੀ ਮੈਨੂੰ ਵੀ ਬਹੁਤ ਪਿਆਰ ਆਉਂਦਾ ਹੁੰਦਾ ਨਾ ਨਿੱਕੇ ਨਿੱਕੇ ਜਾਨਵਰਾਂ ਦਾ। ਅਤੇ ਉਹੀ ਗੱਲ, ਘਰੇ ਰੱਖੀ ਚੀਜ਼ ਦਾ ਤਾਂ ਮੋਹ ਕਿਸੇ ਦਾ ਵੀ ਆਉਣ ਲੱਗ ਜਾਂਦਾ, ਬਾਕੀ ਕੀਤੇ ਦਾ ਹੁੰਦਾ ਹੈ ਨਾ, ਜੇ ਆਪਾਂ ਕਰੀਏ ਤਾਂ। ਅਤੇ ਲਓ ਜੀ, ਹੁਣ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਪੱਲੀ ਪਾਤੀ ਹੈ, ਕਿਉਂਕਿ ਮੀਂਹ ਪਈ ਜਾਂਦਾ, ਠੰਡ ਹੈ, ਠੰਡੀ ਹਵਾ ਆਉਂਦੀ ਹੈ ਸਿੱਧੀ। ਅਤੇ ਥੋੜ੍ਹੀ ਜਵੈਣ ਜਿਹੀ ਲਾਤੀ ਸੀ ਇਹ ਢੂਈ 'ਤੇ, ਮੈਂ ਕਿਹਾ ਠੰਡ ਹੋ ਹੋ ਗਈ ਹੈ ਦੁਬਾਰਾ, ਅਤੇ ਜ਼ੋਰ ਜਿਹਾ ਲੱਗ ਗਿਆ ਵਿਚਾਰੀ ਦਾ। ਅਤੇ ਜਵੈਣ ਨਾਲ ਚਲੋ ਗਰਮੈਸ਼ ਜਿਹੀ ਹੋ ਜਾਂਦੀ ਹੈ, ਮਲਤੀ ਸੀ ਢੂਈ 'ਤੇ। ਅਤੇ ਹੁਣ ਕੱਟੇ ਨੂੰ ਚੱਟੀ ਜਾਂਦੀ ਹੈ, ਪਹਿਲਾਂ ਥੋੜ੍ਹਾ ਚਲਾ ਕੇ ਜੇ ਮਾਰਦੀ ਸੀਗੀ। ਅਤੇ ਲਓ ਜੀ, ਹੁਣ ਸਵੇਰ ਹੋ ਗਈ ਆ ਅਤੇ ਚਾਰ ਵਜੇ ਤੱਕ ਆਪਾਂ ਸਾਰੀ ਇਹਦੀ ਸਾਂਭ ਸੰਭਾਲ ਕਰਤੀ ਸੀ, ਜੇਰ ਜੂਰ ਪੈ ਗਈ ਸੀਗੀ। ਅਤੇ ਫਿਰ ਅਸੀਂ ਨਹਾ ਕੇ ਸੌਂ ਗਏ ਸੀਗੇ। ਅਤੇ ਹੁਣ ਦਿਨ ਚੜ੍ਹ ਗਿਆ ਅਤੇ ਹੁਣ ਇਹ ਮਾਂ ਪੁੱਤ ਦੋਨੇ ਬੈਠੇ ਆ ਟਿਪ ਟੋਪ ਤੰਦਰੁਸਤ। ਦੇਖੋ ਝਾਕਦਾ। ਅਤੇ ਇਹਦਾ ਨਾਮ ਤੁਸੀਂ ਸਾਨੂੰ ਜ਼ਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਕੀ ਰੱਖੀਏ। ਅਤੇ ਬੈਠਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਅਤੇ ਉੱਧਰ ਇਹਦੀ ਮੰਮਾ ਬੈਠੀ ਹੈ, ਉਹ ਪਰੇ ਇਹਦੀ ਨਾਨੀ ਬੈਠੀ ਹੈ, ਇੱਧਰ ਇਹਦਾ ਮਾਮਾ ਬੈਠਾ, ਸਾਰਾ ਪਰਿਵਾਰ ਇੱਕ ਮੱਝ ਦਾ ਹੀ ਹੈ ਇਹ। ਅਤੇ ਹੁਣ ਸਾਡੇ ਕੋਲ ਇੱਕ ਮੱਝ ਦਾ ਪਰਿਵਾਰ ਹੀ ਰਹਿ ਗਿਆ। ਅਤੇ ਦੇਖੋ ਇਨਸਾਨਾਂ 'ਚ ਹੈ ਨਾ, ਹੁਣ ਤੱਕ ਸਾਰਿਆਂ ਨੇ ਇਕੱਠੇ ਹੋ ਜਾਣਾ ਸੀ, ਮਾਮੇ ਨਾਨਿਆਂ ਨੇ ਵੀ। ਅਤੇ ਇਹ ਜਾਨਵਰ ਵਿਚਾਰੇ ਪਤਾ ਨਹੀਂ ਕਿਵੇਂ ਫੀਲ ਫੀਲ ਕਰਦੇ ਵੀ ਆ ਜਾਂ ਨਹੀਂ ਵੀ, ਹੈ ਨਾ, ਰੱਬ ਨੂੰ ਪਤਾ ਰਿਸ਼ਤੇ ਆਪਦੇ। ਅਤੇ ਉਹ ਦੇਖੋ ਇਹਦੀ ਨਾਨੀ ਹੈ ਕੱਟੇ ਦੀ, ਉੱਧਰ ਮਾਮਾ ਬੈਠਾ ਇਹਦਾ ਸ਼ਾਨੂ, ਉਹਦਾ ਨਾਂ ਵੀ ਮੇਰਾ ਸ਼ਾਨੂ ਰੱਖਿਆ ਹੋਇਆ। ਅਤੇ ਇਹ ਕੱਟਾ ਜਿਹੜਾ ਵਧੀਆ, ਇਹਦਾ ਮੇਲਿਆਂ 'ਚ ਪਾਉਣ ਵਾਲਾ, ਅਸੀਂ ਕਈਆਂ ਤੋਂ ਪੁੱਛਿਆ, ਡਾਕਟਰ ਵੀ ਕਹਿ ਕੇ ਗਿਆ। ਅਤੇ ਲਾਹੌਰੀਏ ਦਾ ਕੱਟਾ ਇਹ। ਅਤੇ ਹੁਣ ਮੂਹਰੇ ਤੁਸੀਂ ਦੱਸਿਓ ਜੇ ਕੋਈ ਨੇੜੇ ਮੇਲਾ ਹੋਇਆ ਬਠਿੰਡੇ ਦੇ ਤਾਂ ਇਹਨੂੰ ਮੇਲੇ ਦੇ ਵਿੱਚ ਲੈ ਕੇ ਜਾਵਾਂਗੇ। ਅਤੇ ਚਲੋ ਵਾਹਿਗੁਰੂ ਕਿਰਪਾ ਕਰੇ, ਹੈ ਨਾ। ਅਤੇ ਕੱਟਾ ਜਿਹੜਾ ਆਪਣਾ ਵਧੀਆ ਨਸਲ ਦਾ, ਕਈਆਂ ਤੋਂ ਪੁੱਛਿਆ ਆਪਾਂ, ਕਹਿ ਦਿੰਦੇ ਬਹੁਤ ਵਧੀਆ ਕੱਟਾ। ਅਤੇ ਆਹ ਨਾਨੀ ਬੈਠੀ ਹੈ ਜੀ ਇੱਧਰ, ਮਾਮਾ ਨਾਨੀ ਸਾਰੇ ਬੈਠੇ ਆ। ਅਤੇ ਪਤਾ ਨਹੀਂ ਵਿਚਾਰਿਆਂ ਨੂੰ ਕੋਈ ਫੀਲ ਹੁੰਦਾ ਵੀ ਹੈ ਕਿ ਨਹੀਂ ਹੈ ਨਾ ਸਾਰੇ ਰਿਸ਼ਤੇ, ਅਤੇ ਬਾਕੀ ਰੱਬ ਨੂੰ ਪਤਾ ਹੈ ਨਾ ਜਾਨਵਰਾਂ ਬਾਰੇ ਵਿਚਾਰਿਆਂ ਦੇ। ਅਤੇ ਇਹ ਵੀ ਮਾਂ ਪੁੱਤ ਬੈਠੇ ਆ ਤੰਦਰੁਸਤ। ਅਤੇ ਵੀਡੀਓ ਚੰਗੀ ਲੱਗੀ ਲਾਇਕ ਸ਼ੇਅਰ ਜ਼ਰੂਰ।